ਵੀਰਾਂ ਨੇ ਲੀਰਾਂ ਲੂਰਾਂ ਕਿਵੇਂ ਭੰਨ ਕੇ ਲਿਆਂਦੀਆਂ ਨੇ ਝੋਟੇ ਨਾਲ। ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ Guru Nanak tractor workshop Sangrur road Dhanaula ਦੇ ਨਾਲ, ਤੇ ਅੱਜ ਦੀ ਵੀਡੀਓ ਟਰੈਕਟਰ ਉਨਾਹਠ ਗਿਆਰਾਂ ਬਾਈਆਂ ਦੇ ਨਾਮ ਹੈ। ਬਾਈਆਂ ਤੋਂ ਪੁੱਛਦੇ ਆ ਪਹਿਲਾਂ ਤਾਂ ਪਿੰਡ ਕਿਹੜਾ ਹੈਗਾ ਬਾਈ? ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਆਪਣਾ ਪਿੰਡ ਕਿਹੜਾ? ਤੇ ਪਿੰਡ ਲਾਲਿਆਂ ਵਾਲੀ, ਜ਼ਿਲ੍ਹਾ ਮਾਨਸਾ ਜ਼ਿਲ੍ਹਾ ਬਾਈ ਦਾ।
ਪਿੰਡ ਲਾ ਲਾਲ ਵਾਲੀ ਵੀਰੇ, ਮਾਨਸਾ, ਜ਼ਿਲ੍ਹਾ ਮਾਨਸਾ,
ਤੇ ਕੀ ਨਾਮ ਹੈ ਬਾਈ ਤੁਹਾਡਾ?
ਗੁਰਦੇਵ ਸਿੰਘ।
ਗੁਰਸੋਏ ਗੁਰਸੇਵ ਸਿੰਘ ਗੁੱਲ ਗਿੱਲ ਜੀ, ਗਿੱਲ। ਤੇ ਆਹ ਟਰੈਕਟਰ ਆਇਆ ਬਾਈਆਂ ਦਾ, ਥੋੜੀ ਕੰਡੀਸ਼ਨ ਦਿਖਾ ਦਿਓ, ਫਿਰ ਬਾਈਆਂ ਨਾਲ ਕਰਦੇ ਆ ਗੱਲਬਾਤ। ਇੱਥੋਂ ਮੂਹਰੋਂ ਮੂਹਰੋਂ ਦਿਖਾ ਦਿਓ ਪਹਿਲਾਂ, ਬਾਕੀ ਆਪਾਂ ਵੀਡੀਓ ਫਿਰ ਦਿਖਾ ਦਿੰਦੇ ਆ। ਜਾ ਪਹਿਲਾਂ ਤਾਂ ਤੁਹਾਨੂੰ ਗੁਰਸੇਵ ਸਿੰਘ ਜੀ ਐਂ ਦੱਸੋ ਵੀ ਇਹ ਟਰੈਕਟਰ ਦੀ ਹਾਲਤ ਇੰਨੀ ਵਧੀਆ, ਤੁਸੀਂ ਇੰਨਾ ਸੁੰਦਰ ਟਰੈਕਟਰ ਕਿੱਥੋਂ ਭਾਲ ਕੇ ਲਿਆਏ ਹੋਗੇ?
ਥੋੜਾ ਜਿਹਾ ਘਰੇ ਸੀ, ਹੁਣ ਕੰਮ ਨਹੀਂ ਨਾ, ਵਾਹੀ ਠੇਕੇ ਤੇ ਆ, ਇਸ ਕਰਕੇ ਵੀ ਉਹ ਦੋ ਸਾਲ ਦਾ ਖੜਾ ਰਿਹਾ, ਚੱਲਦਾ ਨਹੀਂ ਸੀ।
ਅੱਛਾ ਜੀ, ਅੱਛਾ। ਤੇ ਤੁਸੀਂ ਖੜਾਈ ਕਿਉਂ ਰੱਖਿਆ ਇੰਨਾ ਟਾਈਮ?
ਥੋੜ੍ਹੇ ਇਹ ਮੋਟੀਵੇਸ਼ਨ ਕਰਨ ਨੂੰ।
ਅੱਛਾ, ਮੋਡੀਫਾਈ ਕਰਨ ਖਾਤਰ ਹੀ ਕਹਿੰਦਾ ਵੀਰ, ਕਹਿੰਦਾ ਖੜਾਈ ਰੱਖਿਆ।
ਹਾਂ ਹਾਂ, ਹੁਣ ਟਰਾਈ ਚੱਲੀ, ਹੁਣ ਸਾਲ ਭਰ ਹੋ ਗਿਆ ਸਾਨੂੰ ਗੇੜੇ ਦਿੰਦਿਆਂ ਨੂੰ ਵੀ ਕਿੱਥੇ ਜਾਈਏ, ਕਿਵੇਂ ਕਰੀਏ।
ਅੱਛਾ,
ਅਸੀਂ ਬਹੁਤ ਮਿਸਤਰੀਆਂ ਕੋਲ ਜਾਏ, ਸਾਰਿਆਂ ਤੇ ਜਾਏ, ਸਾਨੂੰ ਥੋੜ੍ਹਾ ਜਿਹਾ ਐਂ ਲੱਗਿਆ ਵੀ ਸਾਨੂੰ ਧਨੌਲਾ ਠੀਕ ਲੱਗਿਆ, ਇੱਕ ਤਾਂ ਨੇੜੇ ਆ, ਇੱਕ ਥੋੜ੍ਹਾ ਜਿਹਾ ਤੁਹਾਡੀਆਂ ਗੱਲਾਂ ਤੋਂ ਇੰਪ੍ਰੈਸ ਹੋ ਕੇ ਵੀ ਚੱਲ ਠੀਕ ਆ, ਵੀ ਬਾਈ ਏਜੰਟ ਦਾ ਕੰਮ ਠੀਕ ਆ, ਜੋ ਕਹਿੰਦਾ ਉਹ ਪਤਾ ਤਾਂ ਗਾਹਾਂ ਜਾ ਕੇ ਲੱਗੂ, ਪਰ ਸਾਨੂੰ ਇੰਨਾ ਕੁ ਲੱਗਿਆ।
ਠੀਕ ਆ, ਠੀਕ ਆ ਜੀ, ਠੀਕ ਠੀਕ ਆ ਜੀ।
ਹਾਂ ਹਾਂ ਹਾਂ,
ਨਹੀਂ ਮੈਂ ਜਿਵੇਂ ਅੱਜ ਐ ਐਂ ਫੇਰ ਰਹਾਂਗੇ।
ਵਾਹ, ਜਦੋਂ ਗੱਲ ਤਾਂ ਉਹ ਹੁੰਦੀ ਨਾ।
ਤੇ ਬਾਕੀ ਦੀ ਗੱਲਬਾਤ ਆਪਾਂ ਕਰਦੇ ਹੀ, ਦੋ ਮਿੰਟ ਰੋਕ ਲਾ। ਕਿਸਾਨ ਭਰਾਵੋ ਦੇਖ ਲਓ, ਟਰੈਕਟਰ ਪੂਰਾ ਫੁੱਲ ਟਾਈਮ ਹੈ ਇਸ ਵਕਤ। ਇਹ ਟਰੈਕਟਰ ਨੇ ਰੋਡਾਂ ਦੇ ਉੱਤੇ ਐਂ ਉੱਡਣਾ ਜਿਵੇਂ ਜਹਾਜ਼ ਉੱਡਦਾ ਹੁੰਦਾਗਾ। ਇਹ ਤੁਹਾਡੇ ਸਾਹਮਣੇ ਇੱਕ ਦਿਨ ਤੁਸੀਂ ਇਹ ਦੇਖਣਾ ਹੈ, ਟਰੈਕਟਰ ਦੀ ਸਾਰੀ ਕੰਡੀਸ਼ਨ ਦੇਖ ਲਓ। ਇਹ ਟਰੈਕਟਰ ਮਾਨਸਾ ਦੇ ਨਾਂ ਤੇ ਵੀਡੀਓ ਆਇਆ ਕਰੋ, ਜਿੱਥੇ ਲਿਖਿਆ ਕਰਾਂਗੇ ਵੀ ਮਾਨਸਾ ਵਾਲਾ ਟਰੈਕਟਰ ਸਪੈਸ਼ਲ ਤੌਰ ਤੇ ਲਿਖਿਆ ਕਰਾਂਗੇ ਹਰ ਚੀਜ਼ ਦਾ। ਦੇਖ ਲਓ ਵੀਰਾਂ ਨੇ ਲੀਰਾਂ ਲੂਰਾਂ ਕਿਵੇਂ ਭੰਨ ਕੇ ਲਿਆਂਦੀਆਂ ਨੇ ਝੋਟੇ ਨਾਲ। ਇਹ ਟਰੈਕਟਰ ਨੇ ਇੱਕ ਦਿਨ ਤੁਹਾਡੇ ਸਾਹਮਣੇ ਪੰਦਰਾਂ ਹਲਾਂ ਦੇ ਉੱਤੇ ਰੋਡ ਦੇ ਉੱਤੇ ਪੂਰਾ ਫੁੱਲ ਧੁੰਮਾਂ ਪਾਉਣੀਆਂ ਨੇਗੀਆਂ ਪੂਰੀ। ਇਹਦੀ ਦੇਖੋ ਇਸ ਵਕਤ ਦੀ ਪੂਰੀ ਹਾਲਤ ਗੰਭੀਰ ਹੈ, ਫੇਰ ਵੀ ਝੋਟਾ ਉਵੇਂ ਦਾ ਉਵੇਂ ਖੜਾ ਹੈਗਾ। ਪੰਦਰਾਂ ਕੰਬਾਈਨਾਂ ਤੋੜ ਕੇ ਵੀ, ਤੂੜੀ ਵਾਲੀਆਂ ਦਾ ਨਾਸ ਮਾਰ ਕੇ ਵੀ ਤੁਸੀਂ ਦੇਖ ਸਕਦੇ ਹੋ, ਫੇਰ ਵੀ ਇਹ ਨੌ ਬਾਰਾਂ ਨੌ ਖੜਾ ਹੈਗਾ। ਤੁਸੀਂ ਦੇਖਿਓ ਜਿਸ ਦਿਨ ਇਹ ਦੁਬਾਰੇ ਆਪਾਂ ਰੀਫਰੈਸ਼ ਕਰਤਾ, ਸਾਰਾ ਟਰੈਕਟਰ ਮੋਡੀਫਾਈ ਕਰਤਾ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ, ਸਾਰਾ ਕੁਝ ਕਰਤਾ ਆਪਾਂ ਨੇ। ਇਹ ਤੁਸੀਂ ਟਰੈਕਟਰ ਦੀ ਤੁਸੀਂ ਖੁਦ ਆਪਦੀ ਜ਼ਬਾਨ ਨਾਲ ਐ ਕਹੋਗੇ ਵੀ ਇਹ ਉਹੀ ਟਰੈਕਟਰ ਆ ਯਾਰ ਜਿਹੜੇ ਦੇ ਨਾ ਕਿਸੇ ਅਲਟਰਨੇਟਰ ਨੂੰ ਗੇੜਾ ਆਉਂਦਾ ਸੀਗਾ, ਅਲਟਰਨੇਟਰ ਅੜਿਆ ਪਿਆ ਸੀ, ਨਾ ਕਿਸੇ ਵਾਟਰ ਬਾਡੀ ਨੂੰ ਗੇੜਾ ਆਉਂਦਾ ਸੀਗਾ, ਨਾ ਇਹਦੇ ਕੋਈ ਟਾਇਰ ਕੰਮ ਦੇ ਨੇ, ਨਾ ਰਿੰਬ ਕੰਮ ਦੇ ਨੇ, ਨਾ ਕੋਈ ਪੈਂਪਰ ਸ਼ੈਂਪਰ। ਆ ਲਾਈਟਾਂ ਨਵੀਆਂ ਨਵੀਆਂ ਲਾਈਟਾਂ ਦੇਖ ਲਓ, ਆਹ ਰੀਟਰ ਦੇਖ ਲਓ। ਜੇ ਕਿਸੇ ਨੂੰ ਕਈ ਵਾਰ ਟਰੈਕਟਰ ਟਰੂਕਟਰ ਗਰਮ ਹੁੰਦਾ ਹੁੰਦਾ ਕਿਸੇ ਦਾ, ਇਹਦੇ ਨਾਲ ਬਿਲਕੁਲ ਹੀ ਗਰਮ ਨਹੀਂ ਹੁੰਦਾ। ਤੁਸੀਂ ਆਹ ਚੀਜ਼ਾਂ ਲਾ ਲਿਆ ਕਰੋ, ਤੁਹਾਡਾ ਵੀ ਰੀਟਰ ਲੀਕ ਹੁੰਦਾ ਹੋਇਆ। ਆਹ ਦੇਖ ਲਓ, ਇਹਨਾਂ ਨੇ ਇਸ ਤਰ੍ਹਾਂ ਲਾਇਆ ਹੋਇਆ ਸਮਾਨ ਵਿੱਚ, ਤੁਸੀਂ ਵੀ ਇਹ ਆਪਾਂ ਨੂੰ ਗੁਣ ਮਿਲਦਾਗਾ। ਆਹ ਲਾ ਲਿਆ ਕਰੋ। ਆਹ ਦੇਖੋ, ਆਹ ਲੱਗਿਆ ਹੋਇਆ, ਇਹਦੀ ਹਾਲਤ ਦੇਖੋ ਲੈ ਲੈ। ਤੇ ਟਰੈਕਟਰ ਜੇ ਜ਼ਿਆਦਾ ਉਹ ਹੁੰਦਾ ਹੋਵੇ, ਆਹ ਦੇਖ ਸਕਦੇ ਹੋ ਤੁਸੀਂ ਹਾਲਤ ਇਹਦੀ, ਲੈ ਲੈ।
ਆਹ ਵੀ ਦੇਖੋ।
ਪਰ ਫੇਰ ਵੀ ਇਹ ਟਰੈਕਟਰ ਇੱਕ ਦਿਨ ਤੁਹਾਨੂੰ ਰੋਡ ਦੇ ਉੱਤੇ ਜਹਾਜ਼ ਵਾਂਗੂ ਚੱਲਦਾ ਦਿਖਾਵਾਂਗੇ, ਤੁਸੀਂ ਦੇਖਿਓ। ਜਿਹੜੀ ਮਰਜ਼ੀ ਟਰਾਲੀ, ਟਰਾਲਾ, ਕੋਈ ਹਾਲਾ, ਤਵੀਆਂ, ਕਰਾਹ, ਸੁਹਾਗਾ, ਜਿਹੜਾ ਕੋਈ ਤੁਹਾਡਾ ਜੀ ਕਰਿਆ ਉਹ ਪਾ ਲਿਓ। ਇਹ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਨਵਾਂ ਬਣਾ ਕੇ ਤੋਰਾਂਗੇ। ਇਹਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਕਰਾਂਗੇ ਜਿਵੇਂ ਆਹ ਜਗਤਾਰ ਉਹਦੀ ਦੇਖੋ ਇੱਧਰ ਇਹਦੀ ਮਲਟੀ ਬਣਾ ਰਹੇ, ਜਗ ਖੁੱਲਿਆ ਦੇਖ ਲਓ ਸਾਹਮਣੇ ਤੁਹਾਡੇ। ਇਸ ਤਰ੍ਹਾਂ ਆਪਾਂ ਇਹ ਟਰੈਕਟਰ ਸਾਰਾ ਖੋਲਦਾ ਗੁਰੂ ਨਾਨਕ ਵਰਕਸ਼ਾਪ ਦੇ ਵਿੱਚ। ਇਹ ਟਰੈਕਟਰ ਨੇ ਸਾਰਾ ਖੋਲ੍ਹਣਾ। ਅੱਜ ਤਰੀਕ ਆ ਸਤਾਰਾਂ ਹੈਗੀ ਹੈ, ਸਤਾਰਾਂ ਤਰੀਕ ਦੀ ਵੀਡੀਓ ਬਣ ਰਹੀ ਆ। ਤੁਹਾਨੂੰ ਇਹ ਉੱਨੀ ਤਰੀਕ ਨੂੰ ਆਪਦੀਆਂ ਲੱਤਾਂ ਤੇ ਨਹੀਂ ਦਿਖਣਾ, ਇਹ ਸਾਰਾ ਥੱਲੇ ਦਿਖੂਗਾ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਤੁਹਾਡੇ ਕੋਲੇ ਕੋਈ ਟਰੈਕਟਰ ਹੈਗਾ ਡੈਮੇਜ ਹੋਇਆ ਹੋਇਆ, ਆਪਣੇ ਕੋਲੇ ਲਿਆਓ, ਫਿਰ ਤੁਹਾਨੂੰ ਨਵਾਂ ਨੁੱਕ ਏਜੰਸੀ ਨਾਲੋਂ ਵਧੀਆ ਕੁਆਲਿਟੀ ਦਾ ਟਰੈਕਟਰ ਦੇਵਾਂਗੇ। ਲੋਕ ਦੇਖਿਆ ਕਰਨਗੇ ਸੱਥ ਦੇ ਵਿੱਚ ਧੌਣ ਮੋੜਿਆ ਕਰਨਗੇ ਵੀ ਨਾਟ ਕਰਾਂ ਲੰਘਿਆ ਜਾਂਦਾਗਾ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਆਂ ਫਿਰ ਅਗਲੀ ਵੀਡੀਓ ਦੇ ਨਾਲ।